ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Sukhraj P B ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਝਮੇਲ ਵਾਲੀ, ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਬਾਈ ਜੀ ਹਰਾਂ ਦਾ ਵਪਾਰ ਲਾਈਨ ਦਾ ਕੰਮ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਵਹਿੜਾਂ ਦਿਖਾਉਣੀਆਂ, ਤਿੰਨੇ ਦੂਜਾ ਸੂਆ, ਬਣਦੀ ਡਿਟੇਲ ਬਾਈ ਤੋਂ ਲੈ ਲਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਪਸ਼ੂਆਂ ਦੀ ਜਿਹੜੀ ਖਰੀਦਦਾਰੀ ਉਹ ਕਰ ਸਕੋ। ਤੇ ਫੇਸਬੁੱਕ ਪੇਜ ਆ ਦੋਸਤੋ ਆਪਣਾ ਸ਼ੌਂਕੀ ਪੀਬੀ ਤੀਹ, ਨਾਲ ਨਾਲ ਉਹਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਇੰਸਟਾ ਤੇ ਦੇਖ ਰਹੇ ਆ ਉਹ ਮੇਰੇ ਵੀਰ ਸੁਖਰਾਜ ਭੋਮਾਰਾ ਉਹਨੂੰ ਫੋਲੋ ਕਰ ਲਿਓ। ਤੇ ਆਓ ਸਾਰੀ ਜਾਣਕਾਰੀ ਲੈਂਦੇ ਆ ਦੋਸਤੋ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਜੀ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਭਾਈ ਸਤਿ ਸ੍ਰੀ ਅਕਾਲ ਜੀ।
ਬਾਈ ਜੀ ਆਪਣਾ ਨਾਮ ਦੱਸੋ ਜੀ।
ਨਾਮ ਸਰਜੀਤ ਸਿੰਘ ਜੀ।
ਸਰਜੀਤ। ਸਰਜੀਤ ਬਾਈ ਜੀ ਆਪਣਾ ਮੋਬਾਈਲ ਨੰਬਰ ਦੱਸ ਦਿਓ।
ਅਠਾਨਵੇਂ ਸੱਤ ਸੌ ਚੌਂਹਠ ਛਿਆਨਵੇਂ ਅੱਠ ਦਸ ਜੀ।
ਅਠਾਨਵੇਂ ਸੱਤ ਸੌ ਚੌਂਹਠ ਛਿਆਨਵੇਂ ਅੱਠ ਸੌ ਦਸ।
ਹਾਂਜੀ
ਤੇ ਬਾਈ ਜੀ ਆਪਣੇ ਕੋਲੇ ਤਿੰਨ ਗਾਵਾਂ ਸੇਲ ਅੱਜ, ਤੇ ਤਿੰਨੇ ਹੀ ਗੱਭਣ,
ਹਾਂਜੀ ਤਿੰਨ ਜੀ। ਨਹੀਂ ਜੀ, ਦੋ ਸੂਈਆਂ ਜੀ।
ਦੋ ਸੂਈਆਂ।
ਹਾਂ, ਇੱਕ ਇਹ ਤੇ ਆ, ਦੋਨੇ ਸੂਈਆਂ, ਉਹ ਗੱਭਣਾ ਪਰਲੀ।
ਠੀਕ ਹੈ ਜੀ। ਤੇ ਬਾਈ ਜਿਹੜੀ ਵੈੜ ਕੋਲੇ ਜਰਸੀ ਕੋਲੇ ਖੜੇ ਆ, ਇਹਦੀ ਕੀ ਡਿਟੇਲ ਆ, ਕਿੰਨਵਾਂ ਸੂਆ ਹੈ?
ਇਹ ਦੂਜਾ ਸੂਆ ਵਹਿੜਾ ਜੀ।
ਠੀਕ ਆ ਬਾਈ। ਤੇ ਮਗਰ ਬੱਚਾ ਕੀ ਹੈ ਇਹਦੇ?
ਇਹਦੇ ਮਗਰ ਵੱਛੀ ਆ ਜੀ।
ਵੱਛੀ।
ਹਾਂਜੀ।
ਤੇ ਕਿੰਨੇ ਕੁ ਦਿਨ ਹੋ ਗਏ ਬਾਈ ਸੂਈ?
ਸੂਈ ਨੂੰ ਹੋ ਗਏ ਨੇ ਬਾਰਾਂ ਤੇਰਾਂ ਦਿਨ ਜੀ ਇਹਨੂੰ।
ਤੇ ਦੁੱਧ ਦਾ ਕੀ ਟਿਕਾਣਾ?
ਦੁੱਧ ਬਾਰਾਂ ਕਿੱਲੋ ਆ ਜੀ।
ਤੇ ਇਸ ਟਾਈਮ ਕੰਡੇ ਵਾਲਾ ਦੋ ਟਾਈਮ ਚੋ ਕੇ ਲੱਗੇ।
ਹਾਂਜੀ। ਹਾਂ, ਦੋ ਟਾਈਮ ਭਲਾ ਚੋਲੇ, ਤਿੰਨ ਟਾਈਮ ਚੋਲੇ।
ਠੀਕ। ਤੇ ਦੂਜਾ ਸੂਆ ਇਹ ਲਓ ਵੀ ਜਰਸੀ ਵਹਿੜ ਆ ਦੋਸਤੋ, ਸੀਲ ਸਲੱਗ ਕਰਮ ਵਾਲੀ ਬਹੁਤ ਜ਼ਿਆਦਾ, ਦੇਖ ਸਕਦੇ ਹੋ ਤੁਸੀਂ।
ਹਾਂਜੀ, ਦੂਜਾ ਸੂਆ। ਹੂੰ ਹੂੰ
ਥਣਾਂ ਦਾ ਸਾਈਜ਼ ਚੰਗਾ ਤੇ ਗੈਰ ਵੀ ਚੰਗਾ ਕਰਮ ਵਾਲੀ ਦਾ। ਤੇ ਮਿਲਕ ਵੇਨ ਨੇ ਵੀ ਨਜ਼ਰ ਮਾਰ ਲਓ ਦੋਸਤੋ, ਮਿਲਕ ਵੇਨ ਵੀ ਠੀਕ ਆ। ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾ ਦਿੰਨੇ ਆ। ਦਰਮਿਆਨਾ ਕੱਦ ਕਾਠ ਆ, ਨਾ ਜ਼ਿਆਦਾ ਛੋਟੀ ਆ ਤੇ ਨਾ ਹੀ ਜ਼ਿਆਦਾ ਵੱਡੀ ਆ, ਸਾਫ ਸੁਥਰੀ ਆ ਦੋਸਤੋ। ਲਓ ਵੀ ਸੱਜਣੋ, ਦੂਜੇ ਪਾਸੇ ਤੋਂ ਥਣਾਂ ਦਾ ਸਾਈਜ਼ ਤੁਸੀਂ ਦੇਖ ਸਕਦੇ ਹੋ, ਸੇਮ ਸਾਈਜ਼ ਆ ਥਣਾਂ ਦਾ। ਮਿਲਕ ਵੇਨ ਇੱਧਰ ਵੀ ਚੰਗੀ ਆ ਤੇ ਤੋੜ ਕੇ ਤੁਹਾਨੂੰ ਦੋਸਤੋ ਜ਼ਰੂਰ ਦਿਖਾਵਾਂ। ਸਾਫ ਆ, ਦੋਨਾਂ ਪਾਸਿਆਂ ਤੋਂ ਹਵਾਨੇ ਦੀਆਂ ਲੜੀਆਂ ਜਿਹੜੀਆਂ ਸਾਫ ਸੁਥਰੀਆਂ ਤੇ ਜਰਸੀ ਵੀ ਹੈ। ਮਗਰੇ ਦੇ ਵੱਛੀ ਆ ਤੁਹਾਨੂੰ। ਲਓ ਵੀ ਸੱਜਣੋ, ਮੂੰਹ ਤੁਸੀਂ ਦੇਖ ਸਕਦੇ ਹੋ, ਕ੍ਰੋਸ ਅੰਗ ਚ ਪੈਂਦੀ ਆ। ਤੇ ਬਾਈ ਕੀ ਮੁੱਲ ਕਰਦੇ ਆਪਾਂ ਇਹਦਾ?
ਮੁੱਲ ਪੰਤਾਲੀ ਹਜ਼ਾਰ ਹੈ ਜੀ।
ਪੰਤਾਲੀ ਹਜ਼ਾਰ ਚੋਂ ਬਾਈ ਮਾਨਤਾਨ ਹੋਈ।
ਕਰ ਦਿਆਂਗੇ ਜੀ।
ਲਓ ਵੀ ਸੱਜਣੋ, ਪੰਤਾਲੀ ਹਜ਼ਾਰ ਮੁੱਲ ਆ ਤੇ ਬਣਦਾ ਮਾਨਤਾਨ ਇਹਦੇ ਵਿੱਚੋਂ ਪਤਾ ਕੀਤਾ ਜਾਊ।
ਹਾਂਜੀ ਬਾਈ ਜੀ, ਦੂਜੀ ਨੰਬਰ ਵਾਲੀ ਵਹਿੜ ਦਾ ਕੀ ਆ?
ਇਹਦੇ ਥੱਲੇ ਵੀ ਬਾਰਾਂ ਕਿਲੋ ਦੁੱਧ ਆ ਜੀ। ਦੂਜਾ ਸੂਆ ਸੂਈ ਆ ਜੀ ਇਹ।
ਇਹਦੇ ਮਗਰ ਬੱਚਾ ਕੀ?
ਇਹਦੇ ਬੱਛਾ ਜੀ।
ਇਹ ਸਾਹੀਵਾਲ ਤੇ ਸੀਲ ਸਲੱਗ ਕਿੰਨੀ ਕਾ ਬਈ?
ਹਾਂਜੀ, ਬਹੁਤ ਵਧੀਆ ਜੀ, ਜਿਵੇਂ ਮਰਜੀ।
ਹੱਥ ਮਾਰ ਕੇ ਵਿਖਾ। ਲਓ ਵੀ ਮਿੱਤਰੋ, ਬਹੁਤ ਸੀਲ ਸਲੱਗ ਆ।
ਹੂੰ ਹੂੰ
ਇਹਨਾਂ ਗਾਈਆਂ 'ਚ ਇਹ ਗੁਣ ਵੈਸੇ ਹੁੰਦੇ ਘੱਟ ਆ ਤੇ ਪਰ ਇਹਦੇ ਵਿੱਚ ਗੁਣ ਹੈਗਾ।
ਹੂੰ
ਇਹ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਪੈਂਦੀ ਹੈ ਦੋਸਤੋ, ਦੇਖ ਸਕਦੇ ਛੋਟਾ ਛੋਟਾ ਸਿੰਗ ਜ਼ਰੂਰ ਆ ਤੇ ਪਰ ਸੀਲ ਸਲੱਗ ਕਰਮ ਵਾਲੀ ਹੱਦੋਂ ਜ਼ਿਆਦਾ। ਦੇਖ ਸਕਦੇ ਹੋ ਤੁਸੀਂ, ਹੱਥ ਮਰਵਾ ਸਕਦੀ ਹੈ ਇਹ, ਜੇ ਕੋਈ ਹੱਥ ਮਾਰਨਾ ਚਾਹਵੇ। ਬਾਈ ਨੇ ਤੁਹਾਨੂੰ ਹੱਥ ਮਾਰ ਕੇ ਦਿਖਾਤਾ। ਮੋਟਾ ਮੋਟਾ ਥਣ ਆ ਦੋਸਤੋ, ਮੁੱਠੀ ਦੀ ਚੁਆਈ ਵਾਲਾ ਦੇਖ ਸਕਦੇ ਹੋ, ਨਾੜਾਂ ਹਵਾਨੇ ਦੇ ਉੱਤੇ ਦਿਖਾਈ ਦੇ ਰਹੀਆਂ ਦੋਨਾਂ ਪਾਸੇ ਨੂੰ। ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾ ਦਿੰਦੇ। ਸਾਫ ਆ ਦੋਸਤੋ ਇਹ ਵੀ ਕੁੱਲ ਮਿਲਾ ਕੇ। ਲਓ ਵੀ, ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾ ਦਿੰਦੇ। ਮਿਲਕ ਵੇਨ ਦੋਸਤੋ ਕਰਮਾਂ ਵਾਲੀ ਦੇ ਲਾਸ ਵਰਗੀ ਮੋਟੀ ਹੈ। ਥਣ ਬਹੁਤ ਚੰਗਾ ਲੱਗਿਆ ਤੇ ਚਾਹ ਸਮਾਦ ਵੀ ਚੰਗੀ ਆ ਬਾਈ ਕਹਿੰਦਾ, ਤੇ ਤੋੜ ਕੇ ਤੁਹਾਨੂੰ ਦਿਖਾ ਦੇ। ਸਾਹੀਵਾਲ ਕ੍ਰਾਸ ਚ ਪਈ। ਸੀਲ ਸਲਾਗ।
ਇੱਕ ਚੋਣ ਦਾ ਟਾਈਮ।
ਬਾਈ ਸਰਜੀਤ, ਇਹਦਾ ਕੀ ਮੁੱਲ ਆ ਜੀ?
ਇਹਦਾ ਵੀ ਪੰਤਾਲੀ ਹਜ਼ਾਰ ਆ ਜੀ।
ਇਹਦਾ ਵੀ ਪੰਤਾਲੀ ਹਜ਼ਾਰ, ਮਾਨਤਾਨ ਹੋਈ ਬਾਈ?
ਹਾਂਜੀ, ਕਰ ਦਿਆਂਗੇ ਜੀ।
ਲਓ ਵੀ ਮਿੱਤਰੋ, ਇਹਦਾ ਵੀ ਮੁੱਲ ਪੰਤਾਲੀ ਹਜ਼ਾਰ ਆ ਤੇ ਮਾਨਤਾਨ ਇਹਦੇ ਵਿੱਚੋਂ ਤੁਹਾਡਾ ਹੋ ਜਾਣਾ। ਤੇ ਪਹਿਲਾਂ ਹੁਣ ਤੁਹਾਨੂੰ ਦੋਨਾਂ ਵਹਿੜਾਂ ਦੇ ਬੱਚੇ ਵਿਖਾ ਦਿਆਂ, ਇੱਕ ਤਾਂ ਜਰਸੀ ਦਾ ਤੇ ਇੱਕ ਇਹਦਾ ਸਾਹੀਵਾਲ। ਜਰਸੀ ਜਿਹੜੀ ਬੱਚੀ ਪਹਿਲਾਂ ਵਿਖਾਈ ਹੈ ਤੁਹਾਨੂੰ, ਉਹਦੇ ਮਗਰ ਦੋਸਤੋ ਆ ਬੱਚੀ ਜਿਹੜੀ ਪੱਕੀ ਆ, ਮੱਥੇ 'ਚ ਚੰਦ ਦਾ ਸੋਹਣਾ ਮਾਰਕਿੰਗ ਆ, ਜਰਸੀ ਆ ਬੱਚੀ। ਤੇ ਆਹ ਦੋਸਤੋ ਸਾਹੀਵਾਲ ਬੱਚੀ, ਇਹ ਦੂਜੇ ਜਿਹੜੀ ਦੂਜੇ ਨੰਬਰ ਤੇ ਮਾਨ ਖਾਈ ਉਹਦਾ ਬੱਚਾ। ਹਾਂ ਬਾਈ ਸਰਜੀਤ ਦਾ ਤਿੰਨ ਨੰਬਰ ਵਾਲੀ ਵਹਿੜ ਦਾ ਇਹਦਾ ਡਿਟੇਲ ਦੱਸੋ।
ਇਹ ਜੀ ਗੱਭਣ ਆ ਜੀ, ਬਸ ਇੱਕ ਦੋ ਦਿਨ ਕੱਢੂਗੀ ਜੀ।
ਇਹ ਦੋ ਤਿੰਨ ਦਿਨ, ਇਹਦਾ ਦੁੱਧ ਰਿਕਾਰਡ ਕੀ ਰਿਹਾ, ਕਿੰਨਵਾਂ ਸੂਆ?
ਹਾਂਜੀ ਹਾਂਜੀ। ਇਹ ਜੀ ਦੂਜਾ ਸੂਆ ਸੂਗੀ ਜੀ।
ਠੀਕ ਆ ਬਾਈ, ਤੇ ਕੀ ਦੁੱਧ ਰਿਕਾਰਡ ਰਿਹਾ ਇਹਦਾ
ਹਾਂਜੀ। ਇਹਦਾ ਦੁੱਧ ਤੇਰਾਂ ਚੌਦਾਂ ਕਿਲੋ ਪਾਇਆ ਜੀ ਨੇ ਪਹਿਲੇ ਸੂਏ।
ਪਹਿਲੇ?
ਹਾਂਜੀ
ਤੇਰਾਂ ਚੌਦਾਂ ਲੀਟਰ ਦੁੱਧ ਪਾਇਆ। ਇਹ ਵੀ ਸਾਹੀਵਾਲ ਦੇ ਵਿੱਚ ਕ੍ਰਾਸ ਆ ਤੇ ਛੋਟਾ ਛੋਟਾ ਸਿੰਗ ਆ ਤੇ ਸੀਲ ਸਲੱਗ ਕਰਮ ਵਾਲੀ ਇਹ ਵੀ ਬਹੁਤ ਦੇਖ।
ਹਾਂਜੀ ਹਾਂਜੀ, ਬਹੁਤ ਸੀਲ ਆ ਜੀ।
ਲਓ ਵੀ ਮਿੱਤਰੋ, ਸਾਰੇ ਪਸ਼ੂ ਬਾਈ ਦੇ ਸੀਲ ਆ ਤੇ ਸੀਲ ਵਹਿੜਾਂ ਦੋਸਤੋ ਘਰੇ ਬੱਚਿਆਂ ਵਾਲੇ ਰੱਖਣ ਦਾ ਫਾਇਦਾ, ਜਿਹੜੀਆਂ ਕਿ ਕੋਈ ਡਰ ਡੁੱਕਰ ਨਹੀਂ ਹੁੰਦਾ।
ਹੂੰ ਹੂੰ ਹੂੰ
ਮੂੰਹ ਇਹਨੂੰ ਕੱਟ ਕੇ ਦਿਖਾ ਲਓ ਵੀ, ਸਾਹੀਵਾਲ ਕ੍ਰਾਸ ਅੰਗ ਦੇ ਵਿੱਚ ਪੈਂਦੀ ਆ ਤੇ ਥਣ ਕਰਮਾਂ ਵਾਲੀ ਨੂੰ ਬਹੁਤ ਚੰਗਾ ਲੱਗਾ। ਧੁੰਨੀ ਤੇ ਥੋੜੀ ਜਿਹੀ ਭਲੂਣ ਆ ਦੋਸਤੋ ਤੇ ਮਿਲਕ ਵੇਨ ਚੰਗੀ ਆ। ਥਣਾਂ ਦਾ ਸਾਈਜ਼ ਗੈਪ ਦੇਖ ਸਕਦੇ ਹੋ ਤੁਸੀਂ, ਮੋਟਾ ਬਹੁਤ ਜ਼ਿਆਦਾ ਆ, ਦੇਖ ਸਕਦੇ ਹੋ ਸੂਈ ਦੇ ਪਾਵਿਆਂ ਵਰਗਾ। ਦੋਨਾਂ ਪਾਸਿਆਂ ਤੋਂ ਥਣ ਸੇਮ ਆ ਤੇ ਤੋੜ ਕੇ ਵੀ ਤੁਹਾਨੂੰ ਦਿਖਾਵਾਂਗੇ ਦੂਜੇ ਪਾਸੋਂ, ਪਹਿਲਾਂ ਥਣ ਵਿਖਾ ਦਿਓ। ਲਓ ਵੀ ਸੱਜਣੋ, ਤਿਆਰੀ ਆ ਬਸ, ਕੋਈ ਦੋ ਚਾਰ ਦਿਨ ਹੀ ਲੱਗੂਗੀ। ਲਓ ਵੀ ਸੱਜਣੋ, ਕਰਮਾਂ ਵਾਲੀ ਨੂੰ ਥਣ ਬਹੁਤ ਚੰਗਾ ਲੱਗਿਆ, ਬਹੁਤ ਹੀ ਜ਼ਿਆਦਾ ਚੰਗਾ ਥਣ ਲੱਗਿਆ ਤੇ ਤੋੜ ਕੇ ਤੁਹਾਨੂੰ ਇਹ ਵੀ ਦਿਖਾਵਾਂਗੇ।
ਭਾ ਜਾਇਜ਼ ਆ ਦੋਸਤੋ ਤੇ ਸੀਲ ਤਿੰਨੇ ਹੀ ਆ ਗੱਲ। ਐ ਲੈ ਜਾ ਜਵਾਨ, ਛੋਟਾ ਛੋਟਾ ਇਹਦੇ ਵੀ ਸਿੰਗ ਆ। ਜੇ ਤੁਹਾਨੂੰ ਤਿੰਨਾਂ ਚੋਂ ਕੋਈ ਵੀ ਵੈੜ ਪਸੰਦ ਹੋਵੇ ਤਾਂ ਨੰਬਰ ਆਪਾਂ ਬਾਈ ਦਾ ਸਕਰੀਨ ਤੇ ਦੇ ਦਾਂਗੇ, ਸਰਜੀਤ ਬਾਈ ਦਾ ਨੰਬਰ। ਸੌਦਾ ਕਰ ਲਿਓ, ਘਰੇ ਆ ਕੇ ਵੀ ਤੁਸੀਂ ਦੇਖ ਸਕਦੇ ਹੋ। ਜਿੰਨੀ ਕੁ ਤੁਹਾਨੂੰ ਚੀਜ਼ ਵਿਖਾਈ ਆ ਵੀਡੀਓ ਦੇ ਵਿੱਚ, ਉਹ ਤੁਹਾਨੂੰ ਸਾਫ਼ ਵਿਖਾਈ ਆ, ਓਰੀਜਨਲ ਵਿਖਾਈ ਆ, ਤੁਹਾਡੇ ਪਸੰਦ ਆਊਗੀ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਦੱਸੋ, ਇਸ ਨੰਬਰ ਤੇ ਤੁਸੀਂ ਸਾਡੀ ਵੀਡੀਓ ਲਈ ਸੰਪਰਕ ਕਰ ਸਕਦੇ ਹੋ। ਤੇ ਮੁੱਲ ਆਪਾਂ ਇਹਦਾ ਪੁੱਛ ਲੈਂਦੇ ਹਾਂ। ਹਾਂ ਬਾਈ ਸਰਜੀਤ, ਇਹਦਾ ਕੀ ਮੁੱਲ?
ਇਹਦਾ ਪੰਜਾਹ ਹਜ਼ਾਰ ਜੀ ਮੁੱਲ।
ਇਹਦਾ ਪੰਜਾਹ ਹਜ਼ਾਰ, ਮਾਨਤਾਨ ਹੋ ਜੀ ਪੰਜਾਹ।
ਹਾਂਜੀ, ਕਰ ਦਿਆਂਗੇ ਜੀ।
ਲਓ ਵੀ ਸੱਜਣੋ, ਸਸਤੇ ਭਾਅ ਦੀਆਂ ਤਿੰਨੇ ਵਹਿੜਾਂ, ਭਾਅ ਜਾਇਜ਼ ਆ, ਸੀਲ ਸਲਾਗਾ। ਨੰਬਰ ਚੱਲ ਰਿਹਾ ਉੱਪਰਲੇ ਪਾਸੇ, ਗੱਲ ਤੁਸੀਂ ਕਰ ਲੈਣੀ ਹੈ, ਫੋਨ ਤੁਸੀਂ ਕਰ ਲੈਣਾ, ਸੌਦਾ ਤੁਹਾਡਾ ਹੋ ਜਾਣਾ। ਤੇ ਹੇਠਲਾ ਨੰਬਰ ਸਾਡਾ ਦੋਸਤੋ, ਵੀਡੀਓ ਲਈ ਸਾਡੇ ਨਾਲ ਸੰਪਰਕ ਕਰ ਲਿਓ। ਵੀਡੀਓ ਕਿੱਦਾਂ ਦੀ ਲੱਗੀ ਦੋਸਤੋ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ। ਤੇ ਜਲਦੀ ਮਿਲਦੇ ਆ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ।